ਟੂ ਠਾਕਰ ਤੁਮ ਪੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਈ ਨ ਜਾਣੇ ਤੇਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੇਮਰਾ ਸੂਤਰਤਾਰੀ ਤੁਮ ਤੇ ਹੋਏ ਸੁਆਗ ਆਕਾਰੀ ਤੁਮਰੀ ਗਤ ਮਿਤ ਤੁਮਹੀ ਜਾਨੀ ਨਾਨਕ ਦਾਸ ਸਾਦਾ ਕੁਰਮਾਨ ਤੇ ਅਗੇ ਅਰਦਾਸ ਹਮਾਰੀ ਜਿਉ ਪਿੰਨ ਸਭ ਤੇਰਾ ਵਾਹਿਗੁਰੂ ਕਉ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕਾਏ ਗੁਰੂ ਨਾਨਕ ਲਈਂ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰੀਐ ਘਰ ਨਉ ਨਿਦੇ ਆਵੇ ਧਾਏ ਸਭ ਥਾਈ ਹੋਏ ਸਹਾਏ ਸਭ ਥਾਈ ਹੋਏ ਸਹਾਏ ਦਸਵਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਸ ਕੇ ਪਾਠ ਦਰਸ਼ਨ ਦੀ ਦਾੜ ਦਾ ਧਿਆਨ ਤਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਪੰਜਾ ਪਿਆਰਿਆਂ ਚੌਵਾਂ ਸਾਹਿਬ ਜਾਂਦੇ ਆਂ ਚਾਲੀਆਂ ਮੁਕਤਿਆਂ ਹੱਠੀਆਂ ਕੱਪੀਆਂ ਜੱਪੀਆਂ ਸਤੀਆਂ ਜਿਨ੍ਹਾਂ ਨੇ ਤੇਰਾ ਨਾਮ ਜਪਿਆ ਵੱਣ ਕੇ ਛਕਿਆ ਦੇਗ ਚਲਾਈ ਤੇਗ ਵਾਈ ਦੇਖ ਕੇ ਅਣਦੇਠ ਕੀਤਾ ਜਿੰਨਾ ਪਿਆਰਿਆਂ ਸਤਿਆਰਿਆਂ ਧਰਮੀਆ ਪਰਸ਼ਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲਵਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆਰਿਆ ਸਿੱਖੀ ਸਦਕੇ ਸਵਾਸਾਂ ਸੰਗ ਨਭਾਇਆ ਤਿੰਨਾ ਸਿੰਘਾਂ ਸਿੰਘਣੀਆਂ ਪੁਚੰਗੀਆਂ ਮਸੂਮਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਚਿੱਤ ਆਉਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਰ ਅਸ਼ਿਆਰੀ ਆਇਤ ਦੇਗ ਤੇਗ ਫਤੇ ਵਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਦੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਿੱਖਾਂ ਨੂੰ ਸਿੱਖੀ দান ਕੇਸ দান ਰਹਿਤ দান ਬਵੇਕ দান ਵਸਾਹ দান ਪਰੋਸਾ দান ਦਾਣਾ ਸਿਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰਾ ਗੁਰ ਧਾਮੋ ਗੁਰ ਤਖਤੋ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪੱਤ ਦਰਾ ਖਾਪੀ ਅਕਾਲ ਪੁਰਖ ਵਾਹਿਗੁਰੂ ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਇਹਨਾਂ ਮਾਣਿਆਂ ਦੇ ਮਾਰ ਨੇ ਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਅੱਗੇ ਅਰਦਾਸ ਤੇ ਬੇਨਤੀ ਜੋਦੜੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਾਵਾਕ ਹਨ ਜਾਂ ਕੋ ਮੁਸਕਲ ਆਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਖ ਤੇ ਭਜ ਖਲੇ ਸਭੋ ਭਜੇ ਆਸਰਾ ਚੁਕੇ ਸਭ ਸਰਾਓ ਜੇਤੇ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਤੀਵਾਓ ਕਿੱਤੇ ਆਵੇ ਸੁਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ ਸੱਚੇ ਪਾਤਸ਼ਾਹ ਜੀ ਦੇ ਮਾਵਾ ਕਨੇ ਸਤਗੁਰ ਸੱਚੇ ਪਾਸ਼ਾ ਕਿਰਪਾ ਕਰਨੀ ਆਪ ਰਹਿਮਤਾ ਕਰਨੀਆਂ ਗੁਰਮੁਖ ਪਿਆਰੇ ਹਰਮਨ ਪਿਆਰੇ ਸਤਗੁਰ ਸੱਚੇ ਪਾਤਸ਼ਾ ਜੋ ਗਾਇਕ ਰਾਜਵੀਰ ਸਿੰਘ ਜੀ ਜਵੰਦਾ ਜੀ ਸੱਚੇ ਪਾਸ਼ਾ ਉਹਨਾਂ ਨੂੰ ਸੱਚੇ ਪਾਤਸ਼ਾਹ ਜੋ ਵੀ ਐਕਸੀਡੈਂਟ ਵਿੱਚ ਤਕਲੀਫ ਆਈ ਏ ਉਸ ਦੀ ਤੰਦਰੁਸਤੀ ਵਾਸਤੇ ਆਪ ਜੀ ਦੇ ਅਰਦਾਸਾਂ ਤੇ ਬੇਨਤੀਆਂ ਕਰ ਰਹੇ ਨੇ ਸੱਚੇ ਪਾਤਸ਼ਾਹ ਜੋ ਹਮਲਾ ਜੋ ਗੁਰਮੁਖ ਪਿਆਰੇ ਉਹਨਾਂ ਦੀ ਟੀਮ ਵੱਲੋਂ ਹੋਰ ਸਾਰੇ ਪਰਿਵਾਰਾਂ ਵੱਲੋਂ ਸੱਚੇ ਪਾਤਸ਼ਾਹ ਹਰਕਤੇ ਵੱਲੋਂ ਜੋ ਗੁਰਮੁਖ ਪਿਆਰੇ ਨਿੱਕੂ ਜੀ ਹੋਰ ਸੱਚੇ ਪਾਤਸ਼ਾਹ ਨਾਮ ਸਭ ਦੇ ਆਪ ਜਾਣਦੇ ਹੋ ਸਾਰੀਆਂ ਸੰਗਤਾਂ ਵੱਲੋਂ ਨਗਰ ਨਿਵਾਸੀਆਂ ਵੱਲੋਂ ਐਸੇ ਸੱਚੇ ਪਾਸ਼ਾ ਸਾਰੇ ਗੱਤੀ ਦੇ ਵੱਲੋਂ ਤੇ ਸਾਰੇ ਇਲਾਕੇ ਦੇ ਵੱਲੋਂ ਸਭ ਦੇ ਵੱਲੋਂ ਆਪ ਜੀ ਦੇ ਅਰਦਾਸਾਂ ਤੇ ਬੇਨਤੀਆਂ ਨੇ ਸਤਗੁਰੂ ਪੂਰਾ ਸੇਵੀਐ ਦੁੱਖਾਂ ਕਾ ਹੋਏ ਨਾਸ ਨਾਨਕ ਨਾਮ ਆਰਾਧਿਐ ਕਾਰਜਿ ਆਵੇ ਰਾਸ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਜੋ ਗਿਰਦ ਹਮਾਰੇ RAMਕਾਰ ਦੁੱਖ ਲੱਗੇ ਨਾ ਭਾਈ ਸੱਚੇ ਪਾਤਸ਼ਾਹ ਕਿਰਪਾ ਕਰੋ ਸਤਿਗੁਰ ਸੱਚੇ ਪਾਸ਼ਾ ਸਭ ਦੀਆਂ ਅਰਦਾਸਾਂ ਤੇ ਬੇਨਤੀਆਂ ਪ੍ਰਵਾਨ ਕਰਨੀਆਂ ਸੱਚੇ ਪਾਸ਼ਾ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਰਾਜਵੀਰ ਸਿੰਘ ਨੂੰ ਸੱਚੇ ਪਾਸ਼ਾ ਤੰਦਰੁਸਤੀਆਂ ਜਲਦੀ ਤੋਂ ਜਲਦੀ ਬਖਸ਼ ਕੇ ਸੱਚੇ ਪਾਸ਼ਾ ਸੰਗਤਾਂ ਦੇ ਵਿੱਚ ਸੇਵਾ ਕਰਨ ਸੱਚੇ ਪਾਸ਼ਾ ਗੁਰਮੁਖ ਪਿਆਰੇ ਨੂੰ ਸੱਚੇ ਪਾਸ਼ਾ ਦਾਤਾ ਜੀ ਤੰਦਰੁਸਤੀ ਬਖਸ਼ੋ ਇਹ ਸਭ ਦੀ ਸੱਚੇ ਪਾਸ਼ਾ ਵੱਡੇ ਛੋਟੀਆਂ ਦੀ ਸਭ ਦੀ ਤੇ ਪਾਸ਼ਾ ਆਪ ਦੀ ਅਰਦਾਸ ਤੇ ਬੇਨਤੀ ਹੈ ਅਰਦਾਸਾਂ ਬੇਨਤੀਆਂ ਸਤਿਗੁਰ ਪ੍ਰਵਾਨ ਕਰਨੀਆਂ ਸਤਿਗੁਰ ਸਾਰਿਆਂ ਦੇ ਵੱਲੋਂ ਸੱਚੇ ਪਾਸ਼ਾ ਨਾਮ ਨਹੀਂ ਗਿਣ ਸਕਦੇ ਸੱਚੇ ਪਾਸ਼ਾ ਸਾਰੀਆਂ ਸੰਗਤਾਂ ਦੇ ਵੱਲੋਂ ਜੋ ਵੀ ਸੰਗਤਾਂ ਆਈਆਂ ਨੇ ਜਾਂ ਹੋਰ ਸੱਚੇ ਪਾਸ਼ਾ ਸਵਾਵਾ ਕਰ ਰਹੇ ਨੇ ਸਭ ਦੇ ਵੱਲੋਂ ਬੇਨਤੀਆਂ ਨੇ ਸਤਿਗੁਰ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੋ ਕਿਰਪਾ ਕਰੋ ਰਹਿਮਤਾ ਕਰੋ ਸਤਿਗੁਰ ਸੱਚੇ ਪਾਸ਼ਾ ਆਪ ਤੰਦਰੁਸਤੀਆਂ ਬਖਸ਼ ਕੇ ਤੇ ਉਹਨਾਂ ਨੂੰ ਵੀ ਸੇਵਾਵਾਂ ਕਰਨ ਦਾ ਸੱਚੇ ਪਾਸ਼ਾ ਬਾਲ ਆਪ ਦੇਸ਼ ਤੇ ਤੰਦਰੁਸਤੀ ਬਖਸ਼ੋ ਕਿਰਪਾ ਕਰਨੀ ਸਤਗੁਰ ਸੱਚੇ ਪਾਸ਼ਾ ਭੁੱਲਾ ਚੁੱਕਾ ਮਾਫ ਕਰਨੀਆਂ ਹੁਕਮਨਾਮਾ ਬਖਸ਼ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਤੇ ਕਿਰਤਾਰਥ ਕਰੋ ਸਭ ਦੀ ਬੇਨਤੀ ਹੈ ਸਤਗੁਰ ਸੱਚੇ ਪਾਸ਼ਾ ਜੋ ਸਤਗੁਰ ਸੱਚੇ ਪਾਸ਼ਾ ਦਾਤਾ ਜੀ ਨਿਰੂਜੀ ਤੇ ਬਲੇ ਉਹਨਾਂ ਦੇ ਸੱਚੇ ਪਾਸ਼ਾ ਪਰਿਵਾਰਾਂ ਵੱਲੋਂ ਤੇ ਸਾਰੇ ਹੋਰ ਵੀ ਜੋ ਗਾਇਕ ਨੇ ਜੋ ਵੀ ਸੱਚੇ ਪਾਸ਼ੇ ਸੇਵਾ ਕਰ ਰਹੇ ਨੇ ਸੱਚੇ ਪਾਸ਼ਾ ਜੋ ਹਮਲਾ ਫੌਜ ਵੱਲੋਂ ਹਮਲਾ ਵੱਲੋਂ ਸੱਚੇ ਪਾਸ਼ਾ ਜੋ ਹੋਰ ਸਾਰੀਆਂ ਸੰਸਥਾਵਾਂ ਵੱਲੋਂ ਸਭ ਦੇ ਸੱਚੇ ਪਾਸ਼ਾ ਵੱਲੋਂ ਬੇਨਤੀ ਹੈ ਆਪ ਕਿਰਪਾ ਕਰੋ ਰਾਜਵੀਰ ਸੰਗ ਨੂੰ ਤਨ ਦ੍ਰਸ਼ਟੀਆਂ ਬਖਸ਼ੋ ਬੇਣਤੀਆਂ ਪ੍ਰਵਾਨ ਕਰਨੀਆਂ ਭੁੱਲਾ ਚੁੱਕਾ ਮਾਫ ਕਰਨੀਆਂ ਆਗਿਆ ਬਖਸ਼ੋ ਸੁਖ ਹੋਵੇ ਨਾਮ ਚੇਤਾਵੇ 150 ਛੜੇ ਸਰਨ ਪਰੇ ਸੋ ਤਰੇ ਰੱਖਿਆ ਬਾਬਾ ਨਾਨਕ ਆਪ ਕਰੇ ਨਾਨਕ ਨਾਮ ਚਿਰਦੀ ਕਾਲਾ ਤੇਰੇ ਭਾਣੇ ਸਰਬ ਮਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ